ਪਹੁੰਚ ਗਏ ਲੱਖਾ ਸਿਧਾਣਾ ਤੇ ਅਮਿਤੋਜ ਮਾਨ, ਦਰਿਆ ਦੇ ਅੰਦਰ ਹੀ ਵੜ ਗਏ। ਦਰਿਆ ਦੇ ਅੰਦਰ ਜਾ ਕੇ ਅਜਿਹੀਆਂ ਗੱਲਾਂ ਆਖ ਦਿੱਤੀਆਂ ਜਿਸ ਨੂੰ ਸੁਣ ਕੇ ਸਭ ਹੈਰਾਨ ਆ। ਹਰ ਕਿਸੇ ਪੰਜਾਬੀ ਦੇ ਲਈ ਇਹ ਬਹੁਤ ਜ਼ਰੂਰੀ ਗੱਲਾਂ ਨੇ। ਹਰ ਕਿਸੇ ਪੰਜਾਬੀ ਦਾ ਫਰਜ਼ ਬਣਦਾ ਕਿ ਇਹ ਗੱਲਾਂ ਹਰ ਕਿਸੇ ਤੱਕ ਪਹੁੰਚਾ ਦਿਓ, ਜੇ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ, ਜੇ ਪੰਜਾਬ ਬਚਾਉਣਾ, ਜੇ ਪੰਜਾਬੀਅਤ ਬਚਾਉਣੀ ਆ, ਤਾਂ ਇਹ ਗੱਲਾਂ ਬਹੁਤ ਜ਼ਰੂਰੀ ਨੇ ਹਰ ਕਿਸੇ ਤੱਕ ਪਹੁੰਚਾਉਣੀਆਂ। ਤਾਂ ਕੀ ਕੁਝ ਕਹਿ ਰਹੇ ਨੇ ਲੱਖਾ ਸਿਧਾਣਾ ਤੇ ਅਮਿਤੋਜ ਮਾਨ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਵੀ ਸੁਣੋ।
ਹਾਂਜੀ, ਅਸੀਂ ਵਹਿਣ ਸ਼ੁਰੂ ਕੀਤਾ ਸਤਲੁਜ ਜਿੱਥੋਂ ਨਿਕਲਦਾ। ਬਿਲਕੁਲ ਤੁਹਾਨੂੰ ਪਿੱਛੇ ਮੇਰੇ ਪਹਾੜ ਨਜ਼ਰ ਆਉਂਦੇ ਹੋਣੇ ਆ ਤੇ ਸਤਲੁਜ ਦੇ ਵਿੱਚ ਖੜੇ ਆ ਅਸੀਂ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਬੁੱਢੇ ਦਰਿਆ ਦੀ ਗੱਲ ਚੱਕੀ ਸੀਗੀ ਵੀ ਸਤਲੁਜ ਨੂੰ ਬੁੱਢਾ ਦਰਿਆ ਕਿਵੇਂ ਜ਼ਹਿਰ ਬਣਾ ਰਿਹਾ ਤੇ ਬੁੱਢੇ ਦਰਿਆ ਨੂੰ ਕਿਵੇਂ ਕੈਮੀਕਲ ਪਾ ਕੇ ਜ਼ਹਿਰ ਬਣਾਇਆ ਜਾ ਰਿਹਾ। ਸੋ ਅਸੀਂ ਤੁਹਾਨੂੰ ਦਿਖਾਉਣ ਚੱਲੇ ਆ। ਅਸੀਂ ਪੂਰੇ ਚਾਰ ਮਹੀਨੇ ਹੁਣ ਪੂਰੇ ਪੰਜਾਬ 'ਚ ਜਾਣਾ ਹੈ ਵਹਿਣ ਲੈ ਕੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਣਾ। ਰੂਪਨਗਰ ਤੋਂ ਸ਼ੁਰੂ ਹੋਇਆ, ਨੰਗਲ ਖੜੇ ਹਾਂ ਅਸੀਂ, ਨੰਗਲ ਡੈਮ ਦੇ ਕੋਲੇ, ਜਿੱਥੋਂ ਸਤਲੁਜ ਦੇ ਵਿੱਚ ਜ਼ਹਿਰ ਪੈਣੀ, ਕੈਮੀਕਲ ਪੈਣੇ ਸ਼ੁਰੂ ਹੋ ਜਾਂਦੇ ਆ। ਫੈਕਟਰੀਆਂ ਦੇ, ਪਿੰਡਾਂ ਦੇ ਸੀਵਰੇਜ, ਜੋ ਵੀ ਗੰਦਗੀ, ਮਲ ਮੂਤਰ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ। ਸੋ ਆਹ ਦਿਖਾ ਦੀ ਇੱਕ ਵਾਰੀ ਪਿੱਛੇ, ਇੱਥੇ ਇੱਥੇ ਖੜੇ ਆ ਅਸੀਂ, ਆ ਦਿਖਾ ਜੋ ਕੁਝ ਪੈਂਦਾ ਆ। ਆ ਸਾਰਾ ਉਹ ਜ਼ਹਿਰ ਆ ਕੇ ਆਹ ਦੇਖ ਇੱਥੋਂ ਦੀ ਐਂ ਡਿੱਗਦਾ ਆ, ਇੱਥੋਂ ਐ ਪੈ ਕੇ ਤੇ ਆ ਗਿਆ ਨਾਲ ਸਤਲੁਜ ਵਗੀ ਜਾਂਦਾ ਸਾਰੀ ਗੰਦਗੀ। ਅਸੀਂ ਜਿੰਨੇ ਵੀ ਇਹਨਾਂ ਪਿੰਡਾਂ 'ਚ ਹੁਣ ਹੋ ਕੇ ਆਏ ਆ, ਇਹਨਾਂ ਸਾਰੇ ਪਿੰਡਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਹੈ, ਇੱਥੇ ਐਨਐਫਐਲ ਫੈਕਟਰੀ ਹੈ, ਦੂਜੀ ਕਿਹੜੀ ਫੈਕਟਰੀ ਹੈ, ਪੀਸੀਐਲ ਫੈਕਟਰੀ ਹੈ, ਇਹ ਸਾਰੀਆਂ ਫੈਕਟਰੀਆਂ ਦਾ ਪਾਣੀ ਸਤਲੁਜ 'ਚ ਵੀ ਪੈ ਰਿਹਾ ਤੇ ਧਰਤੀ ਹੇਠਾਂ ਬੋਰ ਕਰਕੇ ਵੀ ਪਾਇਆ ਜਾ ਰਿਹਾ।
ਪੀਸੀਐਲ।
ਇੱਥੇ ਆਲੇ ਦੁਆਲੇ ਦੇ ਲੋਕਾਂ ਦਾ ਬੁਰਾ ਹਾਲ ਆ, ਤਰਾਹ ਤਰਾਹ ਕਰਦਾ ਪਿੰਡ। ਮੌਜੋਵਾਲ ਪਿੰਡ ਹੈ ਇਹ ਬੇਲਾ ਧਿਆਨੀ, ਉਹ ਬਾਈ ਦਾ ਪਿੰਡ ਹੈਗਾ
ਹਾਂਜੀ, ਇਹ ਬੇਲਾ ਤੇ ਨਹੀਂ,
ਬਰਮਲਾ ਜੀ, ਜਿੱਥੋਂ ਗੋਲਥਾਈ ਇੰਡਸਟਰੀ ਏਰੀਆ ਦਾ ਪਾਣੀ ਦਰਿਆ 'ਚ ਪੈ ਰਿਹਾ।
ਬਰਮਲਾ ਪਿੰਡ ਹੈ, ਉਹ ਦੋ ਹਜ਼ਾਰ ਆਬਾਦੀ ਦਾ ਪਿੰਡ ਆ ਤੇ ਕੱਲਾ ਬੰਦਾ ਆਇਆ। ਅਸੀਂ ਚਾਰ ਸੌ ਮੀਲ ਤੋਂ ਦੂਰੋਂ ਚੱਲ ਕੇ ਆਏ ਆ, ਅਸੀਂ ਰੋਪੜ ਖੜੇ ਆ।
ਪਾਣੀ ਆ ਗਿਆ, ਪਾਣੀ ਆ ਗਿਆ, ਉਰੇ ਨੂੰ ਆ ਜਾਓ, ਡੁੱਬ ਗਈ, ਡੁੱਬ ਗਈ, ਡੁੱਬ ਗਈ, ਆ ਜਾ ਉਰੇ ਨੂੰ, ਬਾਹਰ ਨੂੰ ਆ ਜਾ।
ਕੋਈ ਨਹੀਂ, ਅਸੀਂ ਚਾਰ ਸੌ ਮੀਲ ਤੋਂ ਆ ਗਏ ਆ ਚੱਲ ਕੇ ਤੇ ਇੱਥੇ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਆਬਾਦੀ ਦੇ ਪਿੰਡ ਆ ਜਿਹੜੇ ਪੀੜਤ ਨੇ, ਬੁਰਾ ਹਾਲ ਹੈ ਸ਼ਰੇਆਮ।
ਇੱਧਰ ਹੋ ਜਾਓ, ਖੜੇ ਰਹੋ, ਖੜੇ ਰਹੋ।
ਇੱਥੇ ਇਹਨਾਂ ਨੇ ਦੱਸਿਆ ਵੀ ਕਿਵੇਂ ਅਸੀਂ ਐਨਜੀਟੀ ਕੋਲੇ ਗਏ ਆ, ਪੰਜਾਬ ਪੋਲਿਊਸ਼ਨ ਬੋਰਡ ਕੋਲੇ ਗਏ ਆ, ਵੱਡੇ ਵੱਡੇ ਮੰਤਰੀ, ਡੀਸੀ ਅਧਿਕਾਰੀ ਇੱਥੇ ਆਏ ਆ, ਪਰ ਕੋਈ ਸੁਣਵਾਈ ਨਹੀਂ। ਭਰਾਵੋ, ਪੂਰਾ ਪੰਜਾਬ ਤਰਾਹ ਤਰਾਹ ਕਰ ਰਿਹਾ। ਅੱਜ ਤੁਸੀਂ ਜ਼ਹਿਰਾਂ ਪੀ ਕੇ ਮਰਨ ਲਈ ਮਜਬੂਰ ਐ, ਤੁਹਾਡੇ ਜਵਾਕ ਕੁੱਖਾਂ 'ਚ ਜ਼ਹਿਰਾਂ ਪੀ ਕੇ ਪਾਣੀ ਵਾਲੀਆਂ ਮਰਨ ਲਈ ਮਜਬੂਰ ਨੇ। ਆਹ ਸਤਲੁਜ ਜਿਹੜਾ ਸਾਨੂੰ ਜ਼ਿੰਦਗੀਆਂ ਬਖਸ਼ਦਾ ਸੀ, ਜਿਹੜੇ ਸਤਲੁਜ ਨੇ ਸਾਨੂੰ ਯੋਧੇ ਸੂਰਮੇ ਪੈਦਾ ਕੀਤੇ, ਗੁਰੂ ਗੋਬਿੰਦ ਸਿੰਘ ਨੇ ਇੱਥੋਂ ਅੰਮ੍ਰਿਤ ਤਿਆਰ ਕੀਤਾ ਸੀਗਾ ਤੇ ਉਹ ਦਰਿਆ ਸਾਨੂੰ ਅੱਜ ਜ਼ਹਿਰ ਦੇ ਰਹੇ ਨੇ। ਜ਼ਿੰਮੇਵਾਰ ਕੌਣ ਲੋਕ ਨੇ? ਸਰਕਾਰਾਂ ਜ਼ਿੰਮੇਵਾਰ ਨੇ, ਪਹਿਲਾਂ ਦੀਆਂ ਵੀ ਤੇ ਹੁਣ ਵਾਲੀਆਂ ਵੀ, ਤੇ ਦੂਜੇ ਜ਼ਿੰਮੇਵਾਰ ਮੈਂ ਕਹੂੰਗਾ ਸਾਡੇ ਲੋਕ ਨੇ ਬਾਈ। ਅਸੀਂ ਇਸ ਏਰੀਏ 'ਚ ਆਏ ਆ, ਹੋਕਾ ਦਿੱਤਾ ਸੀ ਪਹਿਲਾਂ ਵੀ ਇੰਨੀ ਤਰੀਕ ਤੋਂ ਵਹਿਣ ਸ਼ੁਰੂ ਕਰ ਰਹੇ ਆ, ਪਰ ਉਵੇਂ ਗਿਣਤੀ 'ਚ ਲੋਕ ਹਲੇ ਉੱਠ ਕੇ ਨਹੀਂ ਆਏ। ਪਤਾ ਨਹੀਂ ਕਿਉਂ ਅਸੀਂ ਇੰਨੇ ਨਿਖੇਧ ਤੇ ਨਿਕੰਮੇ ਹੋ ਚੁੱਕੇ ਆ। ਦੋ ਸ਼ਬਦ ਮੈਂ ਬਾਈ ਅਮਿਤੋਜ ਨੂੰ ਕਹੂੰਗਾ, ਤੁਸੀਂ ਵੀ ਦੱਸਿਓ ਜੀ।
ਦੇਖੋ, ਲੱਖੇ ਨੇ ਦੱਸਤਾ ਤਾਂ ਇਧਰੋਂ ਜਿਹੜਾ ਪੂਰਾ ਸੀਵਰੇਜ ਆਉਂਦਾ ਹੈ ਤੇ ਸੀਵਰੇਜ ਇਹ ਕਿਸੇ ਐਸਟੀਪੀ ਈਸੀਟੀਪੀ ਚੋਂ ਨਹੀਂ, ਸਿੱਧਾ ਆ ਕੇ ਇਹਦੇ ਚ ਡਿੱਗਦਾ ਆ ਕੇ ਸਤਲੁਜ। ਉਹ ਗੱਲ ਤਾਂ ਲੱਖੇ ਨੇ ਕਰਤੀ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਇੱਥੇ ਆਹ ਮਾੜਾ ਜਿਹਾ ਆਕਾਸ਼ ਵਿਖਾਈ ਕੇ ਰਾਤ ਸਾਰੇ ਵਿਖਾ ਦਿਓ ਜੇ ਸੁੱਖ ਆ ਜਿਹੜਾ ਹੈ ਨਾ, ਆ ਕ੍ਰੈਸ਼ਰ ਇੱਥੇ ਲੱਗਿਆ ਸੀਗਾ।
ਜੀ।
ਇਹ ਇੱਕ ਸਾਡੇ ਪੋਲੀਟੀਸ਼ੀਅਨ ਨੇ, ਪਿਛਲੀ ਸਰਕਾਰ ਸੀ ਜਿਨ੍ਹਾਂ ਦੀ, ਉਹਦੇ ਚ ਉਹਨਾਂ ਦਾ ਵੱਡਾ ਅਹੁਦਾ ਸੀ। ਇਹ ਉਹਨਾਂ ਦੇ ਜਵਾਈ ਦੇ ਨਾਂ ਤੇ ਹੈ ਸਾਰਾ ਕੁਝ। ਆ ਕ੍ਰੈਸ਼ਰ ਹੈ ਤੇ ਪਿੱਛੇ ਜਾ ਕੇ ਇੱਕ ਹੋਟਲ ਹੈ, ਉਹ ਫਾਈਵ ਸਟਾਰ ਹੋਟਲ ਹੈ ਜਿਹੜਾ, ਹੱਥ ਕਰਦੇ ਉਧਰ ਨੂੰ, ਉਹ ਉਧਰ ਜਾ ਕੇ ਉਸ ਹੋਟਲ ਦੀ ਜਿਹੜੇ ਪਾਣੀ ਦੀ ਸੀਵਰੇਜ, ਜੋ ਵੀ ਹੋਟਲ ਦੀ ਵੇਸਟੇਜ ਹੈ, ਉਹ ਜ਼ਰਾ ਉਹਨਾਂ ਨੂੰ ਪੁੱਛਣ ਵਾਲੀ ਹੈ ਕਿ ਕਿੱਥੇ ਪੈਂਦਾ ਭਾਈ, ਪਹਿਲੀ ਗੱਲ।
ਪਿੱਛੇ ਹੈ ਜੀ, ਉਹ ਪਿੱਛੇ ਹੈ ਜੀ।
ਲੇਕਿਨ ਜਿਹੜੀ ਦੱਸਣ ਵਾਲੀ ਗੱਲ ਹੈ, ਦੱਸਣ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਕ੍ਰੈਸ਼ਰ ਸੀ, ਇਹ ਦੋ ਹਜ਼ਾਰ ਬਾਈ ਤੱਕ ਦਿਨ ਰਾਤ ਚੱਲ ਰਿਹਾ ਸੀ।
ਰਾਣਾ ਕੇਪੀ, ਰਾਣਾ ਕੇਪੀ ਦੇ ਕੁੜਮ ਦਾ ਇਹ।
ਰਾਣਾ ਇਹ ਦਿਨ ਰਾਤ ਚੱਲ ਰਿਹਾ ਸੀ, ਦਿਨ ਰਾਤ। ਤੇ ਜਦੋਂ ਸਰਕਾਰ ਬਦਲੀ, ਉਸੇ ਰਾਤ ਨੂੰ ਬੰਦ ਹੋ ਗਿਆ। ਇਹ ਮੈਨੂੰ ਦੱਸੋ ਲੈ ਵੀ ਜੇ ਉਦੋਂ ਬਾਅਦ ਇਹ ਹੁਣ ਤੱਕ ਚੱਲਿਆ ਨਹੀਂ, ਤਾਂ ਉਸ ਤੋਂ ਪਹਿਲਾਂ ਇਹ ਨਜਾਇਜ਼ ਚੱਲ ਰਿਹਾ ਸੀ? ਤੇ ਜੇ ਨਜਾਇਜ਼ ਨਹੀਂ ਸੀ ਤਾਂ ਇਹ ਹੁਣ ਕਿਉਂ ਬੰਦ ਕਰ ਲਿਆ?
ਹੁਣ ਬਾਈ ਉਹਨਾਂ ਦੇ ਚੱਲਦੇ, ਹੁਣ ਸਰਕਾਰ ਦੇ ਆਪਣੇ ਬੰਦੇ ਨੇ ਚਲਾਤੇ।
ਆਹੀ ਆਹੀ ਦੱਸ ਰਿਹਾ। ਹੋਰ ਵੇਖ ਕਿ ਉਹ ਤਾਂ ਬੰਦ ਕਰਤਾ
ਉਹ ਆ ਗਈ ਡਿਫੈਂਡਰ, ਉਹ ਡਿਫੈਂਡਰ ਜਾ ਰਹੀ ਜੀ ਗੱਡੀ, ਦੇਖੋ ਟੂਰਿਸਟ ਜਾ ਰਿਹਾ ਇਹਦੇ ਚ, ਟੂਰਿਸਟ ਜਾ ਰਿਹਾ, ਡਿਫੈਂਡਰ ਗੱਡੀ ਹੈ, ਆਨਲਾਈਨ ਬੁਕਿੰਗ ਹੈ ਇਹਦੀ। ਹੁਣ
ਇਹ ਹੋਟਲ ਦੀ।
ਮਾਰਚ
ਇਸ ਹੋਟਲ ਦੀ ਆਨਲਾਈਨ ਬੁਕਿੰਗ ਹੈ ਜੀ।
ਉਹਨਾਂ ਹੁਣ
ਇਹ ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ,
ਉਹ ਵਿਖਾ ਦਿਓ, ਉਹਨਾਂ ਨੂੰ ਵਿਖਾ ਦਿਓ, ਬੋਲ ਰਹੇ ਆ।
ਰਾਣਾ ਕੇਪੀ ਦੇ ਜਵਾਈ ਦਾ ਹੋਟਲ ਹੈ ਜੀ ਇਹ। ਇੱਥੇ ਆਨਲਾਈਨ ਬੁਕਿੰਗ ਹੈ, ਦਿਨ ਰਾਤ ਮਾਈਨਿੰਗ ਹੋਈ ਇੱਥੇ, ਅੱਸੀ ਅੱਸੀ ਫੁੱਟ ਖੱਡੇ ਪਏ ਹੋਏ।
ਜਾਣੇ ਜਾਣੇ ਇੱਥੋਂ ਕ੍ਰੈਸ਼ਰ ਪੜ ਪੜ ਕੇ ਅੱਸੀ ਅੱਸੀ ਫੁੱਟ ਟੋਏ ਪਾਤੇ ਸਤਲੁਜ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਇੱਕ ਹੋਰ ਗੱਲ,
ਪਿੰਡਾਂ ਨੂੰ ਬਰਬਾਦ ਕਰਤਾ, ਪਿੰਡਾਂ ਦਾ ਜਿੰਨਾ ਗੰਦਗੀ, ਹੋਟਲ ਦੀ ਜਿੰਨੀ ਗੰਦਗੀ ਉਹ ਸਾਰੀ ਚੱਕ ਕੇ ਸਤਲੁਜ ਚ ਪਾਤੀ।
ਇੱਕ ਹੋਰ ਲੱਖੇ ਅਹਿਮ ਗੱਲ ਜੋ ਇਹਨਾਂ ਨੇ ਦੱਸੀ, ਉੱਥੋਂ ਸਤਲੁਜ ਜਾਂਦਾ ਹੈ ਨਾ, ਉਹਦੇ ਚ ਕਰਵ ਬਣਾਤੀ।
ਲੋਕ
ਆਂਦੇ ਨਾ ਦਰਿਆਵਾਂ ਦੇ ਵਹਿਣ ਨਹੀਂ ਮੋੜੀ ਦੇ, ਇਹਨਾਂ ਨੇ ਕਰਵ ਬਣਾ ਕੇ ਜਮਾਂ ਹੋਟਲ ਦੇ ਅੱਗੋਂ ਦੀ ਸਤਲੁਜ ਕੱਢਿਆ, ਉਸੇ ਜਗ੍ਹਾ ਤੇ ਕਰਵ ਹੈ।
ਔਰ ਹੋਟਲ ਦੀ ਗੱਲ, ਸਾਨੂੰ ਕੋਈ ਇਹਦੇ 'ਚ ਗਿਲਾ ਸ਼ਿਕਵਾ ਨਹੀਂ, ਤੁਸੀਂ ਚਲਾਓ, ਪਰ ਤੁਸੀਂ ਗੈਰ ਕਾਨੂੰਨੀ ਕਿਉਂ ਕਰਦੇ?
ਬੋਰਡ ਲਿਆ।
ਮੈਂ ਆਪ ਮੌਜੂਦਾ ਸਰਕਾਰ ਤੋਂ ਪੁੱਛਣਾ ਚਾਹੁੰਦਾ ਹੈ ਕਿ ਜੇ ਇਹਨਾਂ ਨੇ ਕ੍ਰੈਸ਼ਰ ਬੰਦ ਕਰਤਾ, ਤੁਹਾਡੀ ਕੋਈ ਇਨਕੁਆਰੀ ਨਹੀਂ ਕਿ ਪਹਿਲਾਂ ਕਿਉਂ ਚੱਲ ਰਿਹਾ ਸੀ? ਕੀ ਤੁਸੀਂ ਨਹੀਂ ਪੁੱਛ ਸਕਦੇਗੇ ਹਜ? ਔਰ ਉਦੋਂ ਇੱਕ ਚੀਜ਼ ਹੋਰ ਸੀਗੀ ਕਿ ਆ ਨੇੜੇ ਤੇੜੇ ਦਾ ਸਾਰਾ ਇਲਾਕਾ ਸਿਰਫ ਇਸ ਕ੍ਰੈਸ਼ਰ ਤੋਂ ਲੈਂਦਾ ਸੀ ਸਮਾਨ ਸਾਰਾ, ਤੇ ਹੁਣ ਵੀ ਇਹਨਾਂ ਦਾ ਪਹਿਲਾਂ ਦਾ ਬਣਾਇਆ ਹੋਇਆ ਚੱਲ ਰਿਹਾ ਹਜੇ ਵੀ। ਕੀ ਇਹ ਸਰਕਾਰਾਂ, ਮਤਲਬ ਜਦੋਂ ਤੁਹਾਡੀ ਸਰਕਾਰ ਆ ਚੱਕ ਦਿਓ ਫੱਟੇ, ਦੂਜੀ ਆ ਜੇ ਬੰਦ ਕਰ ਦਿਓ ਔਰ ਦੂਜੀ ਵੀ ਤੁਹਾਡੇ ਤੇ ਕੇਸ ਨਾ ਚਲਾਵੇ। ਹੁਣ ਇਹ ਮਾਈਨਿੰਗ, ਇਹ ਜਿਹੜੇ ਹੋਟਲਾਂ ਦੀ ਵੇਸਟੇਜ ਫਾਈਨਲੀ ਜਾ ਕੇ ਕਿਹਦੇ ਤੇ ਅਸਰ ਹੋ ਰਿਹਾ? ਸਾਡੇ ਪਾਣੀ ਤੇ, ਸਾਡੇ ਦਰਿਆ ਤੇ। ਔਰ ਆਹੀ ਦੱਸਣ ਅਸੀਂ ਆਏ ਹਾਂ, ਆਹੀ ਦੱਸਣ ਆਏ ਹਾਂ। ਆ ਸੁੱਖ ਵੀ ਖੜਾ ਹੈ, ਜਗਦੀਪ ਵੀ ਖੜਾ ਸੀਗਾ ਇੱਥੇ। ਸਾਰੇ ਇੰਨੀ ਦੂਰੋਂ ਆਏ ਕਿਉਂ ਹੈ? ਤੇ ਇਹਨਾਂ ਸਾਰਿਆਂ ਨੂੰ ਆਪਦੇ ਨਾਲ ਲਿਆਂ ਨੂੰ, ਚਾਹੇ ਉਹ ਗੌਰਵ ਜੀ ਹੋਣ, ਭਗਵੰਤ ਹੋਵੇ, ਬਾਈ ਜੀ ਇਹ ਕਿਸਾਨ ਯੂਨੀਅਨ ਦੇ, ਬਾਕੀ ਸਾਰੇ ਖੜੇ ਨੇ ਸਾਡੇ ਸੱਜਣ, ਇਹ ਜੁੜ ਰਹੇ ਨੇ ਸਾਡੇ ਨਾਲ। ਇੱਕ ਗੱਲ ਮੈਂ ਨੰਬਰ ਦੱਸਦੀ ਭਗਵੰਤ ਕੀ ਹੈ, ਅਸੀਂ ਇੱਕ ਨੰਗਲ, ਰੋਪੜ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਆਣੇ ਆ ਸਾਡੇ ਕੋਲ, ਕਿ ਸਾਨੂੰ ਪਿੰਡ ਵਾਲਿਆਂ ਨੇ ਪੁੱਛਿਆ ਸੀਗਾ ਕਿ ਅਸੀਂ ਤੁਹਾਡੇ ਨਾਲ ਜੁੜੀਏ ਕਿਵੇਂ। ਅਸੀਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਹੈ ਸਿਰਫ ਇਸ ਇਲਾਕੇ ਦੇ ਬੰਦਿਆਂ ਲਈ। ਉਹ ਨੰਬਰ ਗੌਰਵ ਜੀ ਕੋਲੇ ਤੇ ਭਗਵੰਤ ਤੇ ਬੈਂਸ ਸਾਹਿਬ ਕੋਲੇ ਰਹੂਗਾ। ਉਹ ਨੰਬਰ ਇਹ ਬੋਲ ਦੇਣਗੇ ਹੁਣੇ। ਉਸ ਨੰਬਰ ਤੇ ਤੁਸੀਂ ਸਾਨੂੰ ਇੱਕ ਤਾਂ WhatsApp ਤੇ ਵੌਇਸ ਮੈਸੇਜ ਕਰਨੀ ਹੈ, ਜਿਹਦੇ ਵਿੱਚ ਤੁਸੀਂ ਆਪਦਾ ਪਿੰਡ ਦਾ ਨਾਂ, ਆਪਦਾ ਨਾਂ ਤੇ ਨਾਲ ਨਾਲ ਡਿਸਟ੍ਰਿਕਟ ਦਾ ਨਾਂ ਉਹ ਬੋਲ ਦੇਣਾ। ਉਹ ਬੋਲ ਕੇ ਤੁਸੀਂ ਸਾਡੇ ਨਾਲ ਜੁੜ ਜੂਗੇ, ਅਸੀਂ ਤੁਹਾਡੇ ਨਾਲ ਜੁੜ ਜਾਂਗੇ। ਕੋਈ ਗਲਤ ਗੱਲ ਹੋਵੇ ਤੁਸੀਂ।